ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਦਿਵਾਲੀ ਤੋਂ ਬਾਅਦ ਆਪਾਂ ਜਿਹੜੇ ਕੀ ਆ ਦੀਵੇ ਸਾਰੇ ਆਪਾਂ ਆਪਦੀ ਛੱਤ ਵਗੈਰਾ ਤੋਂ ਉਤਾਰ ਲਏ ਆ ਤੇ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਦਿਵਾਲੀ ਤੋਂ ਬਾਅਦ ਆਪਾਂ ਦੀਵਿਆਂ ਦਾ ਕੀ ਕਰੀਏ। ਅੱਧੇ ਲੋਕ ਇਹਨਾਂ ਨੂੰ ਦੁਬਾਰਾ ਯੂਜ਼ ਕਰਨ ਲਈ ਇਹਨਾਂ ਨੂੰ ਮਤਲਬ ਵਾਸ਼ ਕਰਕੇ ਰੱਖ ਦਿੰਦੇ ਆ, ਕੁਛ ਕੁ ਲੋਕ ਇਹਨਾਂ ਨੂੰ ਜਲ ਪ੍ਰਵਾਹ ਕਰ ਦਿੰਦੇ ਆ। ਤੋ ਅੱਜ ਦੇਖ ਸਕਦੇ ਹੋ ਆਪਾਂ ਜਿਹੜੇ ਦੀਵੇ ਆ ਸਾਰੇ ਛੱਤ ਤੋਂ ਉਤਾਰ ਕੇ ਗਰਮ ਪਾਣੀ ਪਾ ਕੇ ਉਹਦੇ ਵਿੱਚ ਸਰਫ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਧੋ ਲਿਆ ਸੀਗਾ, ਇਹਨਾਂ ਨੂੰ ਸਾਫ਼ ਕਰਕੇ ਰੱਖ ਲਿਆ ਸੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਦੀ ਆਪਾਂ ਦੁਬਾਰਾ ਵਰਤੋਂ ਕਿਵੇਂ ਕਰ ਸਕਦੇ ਹਾਂ। ਇਹਨਾਂ ਬਚੇ ਹੋਏ ਦੀਵਿਆਂ ਦੀ ਮਦਦ ਦੇ ਨਾਲ ਆਪਾਂ ਮਤਲਬ ਇਹਨਾਂ ਨੂੰ ਕਿਵੇਂ ਦੁਬਾਰਾ ਯੂਜ਼ ਕਰ ਸਕਦੇ ਹਾਂ। ਚਲੋ ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਆਪਾਂ ਇਹਨਾਂ ਦੀ ਦੁਬਾਰਾ ਵਰਤੋਂ ਕਰ ਸਕਦੇ ਹਾਂ। ਬਚੇ ਹੋਏ ਦੀਵਿਆਂ ਦੀ ਜਿਹੜੇ ਕੀ ਹੈ ਮਦਦ ਦੇ ਨਾਲ ਆਪਾਂ ਬਹੁਤ ਵਧੀਆ ਡਿਸ਼ਵਾਸ਼ਿੰਗ ਪਾਊਡਰ ਬਣਾ ਸਕਦੇ ਹਾਂ ਤੇ ਉਹਦੇ ਨਾਲ ਜਿਹੜੇ ਕੀ ਆ ਗੰਦੇ ਤੋਂ ਗੰਦੇ ਭਾਂਡੇ ਵੀ ਬਹੁਤ ਸੋਹਣੇ ਚਮਕ ਜਾਂਦੇ ਆ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਆਪਾਂ ਇਹਨਾਂ ਬਚੇ ਹੋਏ ਦੀਵਿਆਂ ਤੋਂ ਡਿਸ਼ਵਾਸ਼ਿੰਗ ਪਾਊਡਰ ਤਿਆਰ ਕਰਾਂਗੇ। ਤੇ ਕੱਦੂਕਸ਼ ਦੀ ਮਦਦ ਨਾਲ ਆਪਾਂ ਜਿਹੜਾ ਕੀ ਆ ਦੀਵਿਆਂ ਨੂੰ ਚੰਗੀ ਤਰ੍ਹਾਂ ਕ੍ਰਸ਼ ਕਰ ਲਾਂਗੇ। ਤੁਸੀਂ ਆਪਦੀ ਲੋੜ ਦੇ ਮੁਤਾਬਕ ਜਿੰਨੀ ਕੁ ਤੁਹਾਨੂੰ ਲੋੜ ਹੈ ਉਨੇ ਕੁ ਦੀਵਿਆਂ ਨੂੰ ਤੁਸੀਂ ਕੀ ਆ ਕ੍ਰਸ਼ ਕਰ ਸਕਦੇ ਹੋਗੇ। ਦੇਖ ਸਕਦੇ ਹੋ ਤੁਸੀਂ, ਆਪਾਂ ਜਿਹੜਾ ਕੀ ਆ ਦੀਵਿਆਂ ਨੂੰ ਇੱਧਰ ਕ੍ਰਸ਼ ਕਰਾਂਗੇ ਤੇ ਹਸਬੈਂਡ ਮੇਰੀ ਹੈਲਪ ਕਰ ਰਹੇ ਆ ਕਿਉਂਕਿ ਮੇਰੇ ਤੋਂ ਇਹ ਨਹੀਂ ਹੋ ਰਹੇ ਸੀਗੇ। ਹਸਬੈਂਡ ਇਹਨਾਂ ਨੂੰ ਕ੍ਰਸ਼ ਕਰਨ ਦੇ ਵਿੱਚ ਮੇਰੀ ਹੈਲਪ ਕਰ ਰਹੇ ਆ। ਇਦਾਂ ਇਹਦਾ ਕ੍ਰਸ਼ ਕਰਕੇ ਪਾਊਡਰ ਬਣ ਜੂਗਾ ਬਿਲਕੁਲ ਬਰੀਕ। ਇੱਕ ਦੀਵਾ ਆਪਾਂ ਜਿਹੜਾ ਕੀ ਆ ਕ੍ਰਸ਼ ਕਰ ਲਿਆਗਾ। ਤੇ ਬਾਕੀ ਤੁਸੀਂ ਜੇ ਤੁਹਾਨੂੰ ਇਦਾਂ ਕੱਦੂਕਸ਼ ਨਾਲ ਔਖਾ ਲੱਗਦਾ, ਤੁਸੀਂ ਦੀਵਿਆਂ ਨੂੰ ਮੋਟੇ-ਮੋਟੇ ਕੁੱਟ ਕੇ ਮਿਕਸੀ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਕੀ ਆ ਪੀਸ ਕੇ ਇਹਨਾਂ ਦਾ ਪਾਊਡਰ ਬਣਾ ਸਕਦੇ ਹੋਗੇ। ਹੁਣ ਜਿਹੜਾ ਕਿ ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਐਡ ਕਰਾਂਗੇ। ਇਹ ਆਪਾਂ ਜਿਹੜਾ ਕਿ ਇੱਕ ਦੀਵਾ ਕ੍ਰਸ਼ ਕੀਤਾ, ਤੁਹਾਨੂੰ ਜਿੰਨਾ ਕੁ ਡਿਸ਼ਵਾਸ਼ਿੰਗ ਪਾਊਡਰ ਦੀ ਲੋੜ ਹੈ ਤੁਸੀਂ ਉਨਾ ਕੁ ਆਪਦੇ ਹਿਸਾਬ ਨਾਲ ਜਿਹੜਾ ਕੀ ਆ ਇਹਨਾਂ ਨੂੰ ਕ੍ਰਸ਼ ਕਰ ਸਕਦੇ ਹੋ, ਜਾਂ ਮਿਕਸਰ ਦੇ ਵਿੱਚ ਪਹਿਲਾਂ ਇਹਨਾਂ ਨੂੰ ਮੋਟੇ-ਮੋਟੇ ਕੁੱਟ ਕੇ ਮਿਕਸਰ ਦੇ ਵਿੱਚ ਪੀਸ ਕੇ ਇਹਨਾਂ ਦਾ ਪਾਊਡਰ ਬਣਾ ਸਕਦੇ ਹੋ। ਇੱਕ ਚਮਚ ਜਿਹੜਾ ਕਿ ਆਪਾਂ ਇਹਦੇ ਵਿੱਚ ਲੂਣ ਦਾ ਪਾ ਲਿਆ। ਪਾਉਣ ਤੋਂ ਬਾਅਦ ਜਿਹੜਾ ਵੀ ਆਪਾਂ ਘਰੇ ਕੋਈ ਵੀ ਤੁਸੀਂ ਕੱਪੜੇ ਧੋਣ ਵਾਲਾ ਸਰਫ ਯੂਜ਼ ਕਰਦੇ ਹੋ ਤੇ ਇੱਕ ਚਮਚ ਤੁਸੀਂ ਜਿਹੜਾ ਕੀ ਹੈ ਇਹਦੇ ਵਿੱਚ ਸਰਫ ਦਾ ਪਾਉਣਾ ਗਾ। ਆਪਣਾ ਚਮਚ ਥੋੜ੍ਹਾ ਵੱਡਾ ਗਾ, ਇਸ ਕਰਕੇ ਆਪਾਂ ਇਹ ਅੱਧਾ ਪਾਇਆ ਗਾ। ਤੇ ਇਹਨੂੰ ਕਿਸੇ ਵੀ ਚਮਚੇ ਵਗੈਰਾ ਦੀ ਹੈਲਪ ਨਾਲ ਜਾਂ ਹੱਥ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਕੀ ਹੈ ਜਿਹੜਾ ਮਿਕਸ ਕਰ ਲੈਣਾ ਗਾ।
ਹੱਥ ਦੀ ਹੈਲਪ ਦੇ ਨਾਲ ਆਪਾਂ ਇਹਨੂੰ ਜਿਹੜਾ ਕੀ ਆ ਚੰਗੀ ਤਰ੍ਹਾਂ ਮਿਕਸ ਕਰਤਾ। ਮਿਕਸ ਹੋ ਕੇ ਆਪਣਾ ਬਹੁਤ ਹੀ ਵਧੀਆ ਜਿਹੜਾ ਕਿ ਡਿਸ਼ ਵਾਸ਼ਿੰਗ ਪਾਊਡਰ ਬਣ ਕੇ ਤਿਆਰ ਹੋ ਚੁੱਕਿਆ।
ਹਾਂਜੀ, ਇਸ ਪਾਊਡਰ ਦੀ ਮਦਦ ਨਾਲ ਤੁਸੀਂ ਕੋਈ ਵੀ ਬਰਤਨ ਸਾਫ਼ ਕਰ ਸਕਦੇ ਹੋ, ਕਿੰਨਾ ਵੀ ਗੰਦਾ ਕਿਉਂ ਨਾ ਹੋਵੇ। ਹਾਂਜੀ, ਇਹਨੂੰ ਆਪਾਂ ਕੱਢ ਕੇ ਇੱਦਾਂ ਇੱਕ ਬਰਤਨ ਦੇ ਜਾਂ ਮੈਂ ਇੱਕ ਵੱਡੇ ਦੀਵੇ ਦੇ ਵਿੱਚ ਇਹਨੂੰ ਕੱਢ ਲਿਆ ਗਾ, ਅਤੇ ਤੁਸੀਂ ਇਹਦੀ ਮਦਦ ਨਾਲ ਕਿੰਨਾ ਵੀ ਚਿਕਨਾਈਦਾਰ ਗੰਦਾ ਬਰਤਨ ਕਿਉਂ ਨਾ ਹੋਵੇ, ਤੁਸੀਂ ਉਹਨੂੰ ਸਾਫ਼ ਕਰ ਸਕਦੇ ਹੋ। ਜੇਕਰ ਤੁਹਾਨੂੰ ਅੱਜ ਦੀ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ, ਹਾਈਪ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।